ਹਮ ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਪਰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਇਸ ਚੈਨਲ ਦੇ ਉੱਤੇ Indian history ਦੇ ਜਿਹੜੇ ਮਹੱਤਵਪੂਰਨ ਪ੍ਰਸ਼ਨ ਨੇ, ਉਹਨਾਂ ਦੀ ਸੀਰੀਜ਼ ਬਣਾਈ ਹੋਈ ਹੈ। ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਆਪਾਂ ਇਹਨਾਂ ਨੂੰ ਕੰਪਲੀਟ ਕਰਾਂਗੇ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਮਹਾਜਨਪਦ ਅਤੇ ਮਗਧ ਸਾਮਰਾਜ, ਜਿਹੜਾ ਬਾਅਦ ਵਿੱਚ ਬਹੁਤ ਸ਼ਕਤੀਸ਼ਾਲੀ ਬਣ ਗਿਆ ਸੀ, ਉਸ ਦੇ ਬਾਰੇ ਆਪਾਂ ਥੋੜੇ ਜਿਹੇ ਪੈਂਤੀ ਕੁਐਸਚਨ ਨੇ, ਉਹਨਾਂ ਨੂੰ ਐਕਸਪਲੇਨ ਕਰਾਂਗੇ। ਵੀਡੀਓ ਲਾਸਟ ਤੱਕ ਦੇਖਿਓ, ਵੀਡੀਓ ਚੰਗੀ ਲੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਨਾ। ਤਾਂ ਅਗਲੀ ਗੱਲ, ਇਹ ਜਿੰਨੇ ਵੀ ਕੁਐਸਚਨ ਨੇ ਉਹ ਆਪਣੇ ਜਿੰਨੇ ਵੀ ਗਵਰਨਮੈਂਟ ਐਗਜ਼ਾਮਸ ਨੇ ਉਹਨਾਂ ਦੇ ਵਿੱਚ ਜ਼ਰੂਰ ਆਉਂਦੇ ਹੀ ਨੇ। ਤਾਂ ਇਹ ਸਟੈਟਿਕ ਜੀਕੇ ਦਾ ਪਾਰਟ ਆ, ਇਹ ਕੁਐਸਚਨ ਕਦੇ ਚੇਂਜ ਨਹੀਂ ਹੋਣੇ। ਤਾਂ ਵੀਡੀਓ ਨੂੰ ਲਾਸਟ ਤੱਕ ਦੇਖਿਓ ਤੇ ਆਪਣੇ ਜੋ ਵੀ ਤੁਹਾਡੇ ਸੁਝਾਅ ਨੇ ਵੀਡੀਓ ਪ੍ਰਤੀ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਕੁੱਲ ਜਨਪਦਾਂ ਦੀ ਗਿਣਤੀ ਕਿੰਨੀ ਸੀ? ਤਾਂ ਜਨਪਦ ਕੀ ਸੀ? ਨਕਸ਼ੇ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਉਸ ਸਮੇਂ ਭਾਰਤ ਦੇ ਸਾਮਰਾਜ ਸੀਗਾ, ਭਾਰਤ ਦਾ ਜਿਹੜਾ ਵੀ ਰਾਜ ਸੀਗਾ, ਉਹ ਛੋਟੇ-ਛੋਟੇ ਹਿੱਸਿਆਂ 'ਚ ਵੰਡਿਆ ਹੋਇਆ ਸੀ। ਤਾਂ ਇਸ ਤੋਂ ਪਹਿਲਾਂ ਆਪਾਂ ਵੈਦਿਕ ਸਾਹਿਤ ਪੜ੍ਹ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਨੂੰ ਜਾਣਕਾਰੀ ਇਹ ਮਿਲਦੀ ਹੈ, ਵੈਦਿਕ ਪੀਰੀਅਡ ਦੌਰਾਨ ਜਿਹੜਾ ਰਾਜ ਪ੍ਰਬੰਧ ਸੀਗਾ ਉਹ ਆਮ ਲੋਕਾਂ ਦੁਆਰਾ ਸਭਾ ਤੇ ਸਮਿਤੀ ਨਾਲ ਚਲਾਇਆ ਜਾਂਦਾ ਸੀ। ਪਰ ਬਾਅਦ ਵਿੱਚ ਕੀ ਹੋਇਆ, ਜਦੋਂ ਲੋਹੇ ਦੀ ਖੋਜ ਹੋ ਗਈ, ਤਾਂ ਲੋਹੇ ਦੀ ਖੋਜ ਹੋਣ ਤੋਂ ਬਾਅਦ ਜਿਹੜੇ ਹਥਿਆਰ ਸੀ ਲੋਹੇ ਦੇ ਬਣ ਗਏ ਅਤੇ ਜੋ ਹਲ ਸੀ ਉਹ ਵੀ ਲੋਹੇ ਦੇ ਬਣ ਗਏ, ਜਿਸ ਕਰਕੇ ਹੁਣ ਇਹਨਾਂ ਨੂੰ ਅਨਾਜ ਪੈਦਾ ਕਰਨ ਲਈ ਥਾਂ ਥਾਂ ਭਟਕਣਾ ਨਹੀਂ ਪੈਂਦਾ ਸੀ। ਤਾਂ ਇਹਨਾਂ ਨੇ ਕੀ ਕੀਤਾ, ਲੋਹੇ ਦੇ ਜਿਹੜੇ ਹਲਾਂ ਦੇ ਨਾਲ ਇੱਕ ਥਾਂ ਤੇ ਜ਼ਮੀਨ ਵਾਹੁਣੀ ਸ਼ੁਰੂ ਕਰਤੀ, ਜੰਗਲ ਸਾਫ਼ ਕਰਤਾ, ਜਿਸ ਦੇ ਨਾਲ ਪੈਦਾਵਾਰ ਚੰਗੀ ਹੋਣੀ ਸ਼ੁਰੂ ਹੋ ਗਈ। ਤਾਂ ਲੋਕਾਂ ਨੇ ਪਰਮਾਨੈਂਟ ਸੈਟਲਮੈਂਟ ਅਪਣਾ ਲਈ, ਇੱਕੋ ਥਾਂ ਜਗ੍ਹਾ ਰਹਿਣ ਲੱਗ ਪਏ। ਫਿਰ ਹੌਲੀ ਹੌਲੀ ਉਹਨਾਂ ਦੇ ਵਿੱਚ ਜਿਹੜੇ ਛੋਟੇ ਛੋਟੇ ਰਾਜ, ਜਿਵੇਂ ਤੁਸੀਂ ਦੇਖ ਸਕਦੇ ਹੋ ਕਾਸੀ, ਮਾਲਾ, ਕੁਸ਼ਾਲਾ, ਪੰਸਾਲਾ, ਕੁਰੂ, ਮਤਸਿਆ, ਸੂਰਸਨਾ, ਇਹ ਜਿਹੜੇ ਰਾਜ ਸੀ, ਅਵੰਤੀ, ਇਹ ਸਾਰੇ ਰਾਜ ਹੌਲੀ ਹੌਲੀ ਵੱਡੇ ਹੁੰਦੇ ਗਏ, ਛੋਟੇ ਸ਼ਹਿਰ ਵੱਡੇ ਸ਼ਹਿਰਾਂ ਵਿੱਚ ਤਬਦੀਲ ਹੁੰਦੇ ਗਏ, ਜਿਸ ਦੇ ਨਾਲ ਇਹਨਾਂ ਦੀ ਜਿਹੜੀ ਗਿਣਤੀ ਵੱਧ ਕੇ ਸੋਲਾਂ ਹੋ ਗਈ, ਜਿਹਦੇ ਵਿੱਚੋਂ ਜਿਹੜਾ ਆਪਣਾ ਮਗਧ ਸਾਮਰਾਜ ਹੈ ਇਹ ਬਹੁਤ ਸ਼ਕਤੀਸ਼ਾਲੀ ਹੋਇਆ। ਇਹ ਅੱਜ ਕੱਲ੍ਹ ਬਿਹਾਰ ਦਾ ਇਲਾਕਾ ਇਸ ਦੇ ਵਿੱਚ ਆਉਂਦਾ ਹੈ। ਤਾਂ ਇਹਨਾਂ ਦੀ ਜਿਹੜੀ ਕੁੱਲ ਗਿਣਤੀ ਸੀ ਉਹ ਸੋਲਾਂ ਸੀ। ਇਹਨਾਂ ਦੇ ਰਾਜ ਤੇ ਰਾਜਧਾਨੀਆਂ ਪੁੱਛ ਲੈਂਦੇ ਨੇ, ਪਰ ਆਪਾਂ ਇਸ ਵੀਡੀਓ ਵਿੱਚ ਰਾਜ ਤੇ ਰਾਜਧਾਨੀਆਂ ਦੀ ਗੱਲ ਨਹੀਂ ਕਰਾਂਗੇ। ਇਸ ਦੇ ਲਈ ਤੁਸੀਂ ਆਪਣਾ ਸੈਪਰੇਟ ਕੁਝ ਪੜ੍ਹ ਸਕਦੇ ਹੋ ਜਾਂ ਮੈਂ ਇਸ ਦੇ ਲਈ ਇੱਕ ਸਪੈਸ਼ਲ ਵੀਡੀਓ ਤੁਹਾਡੇ ਲਈ ਅਪਲੋਡ ਕਰ ਦਾਂਗਾ। ਅਗਲਾ ਹੈ ਕਿ ਬੁੱਧ ਧਰਮ ਦਾ ਜਿਹੜੇ ਗ੍ਰੰਥ ਹੈ, ਕਿਹੜਾ ਗ੍ਰੰਥ ਹੈ ਜਿਸ ਵਿੱਚ ਸੋਲਾਂ ਜਨਪਦਾਂ ਦਾ ਜ਼ਿਕਰ ਮਿਲਦਾ? ਕਿੱਥੋਂ ਆਪਾਂ ਨੂੰ ਜਾਣਕਾਰੀ ਮਿਲਦੀ ਹੈ ਕਿ ਜਿਹੜੀ ਇਹਨਾਂ ਦੀ ਗਿਣਤੀ ਹੈ ਉਹ ਸੋਲਾਂ ਹੀ ਸੀ? ਤਾਂ ਅੰਗੁੱਤਰਾ ਨਿਕਾਏ, ਅੰਗੁੱਤਰ ਨਿਕਾਏ, ਇਹ ਜਿਹੜਾ ਆਹ ਵਾਲਾ ਗ੍ਰੰਥ ਹੈ, ਓਰੀਜਨਲ ਪਿਕ ਹੈ ਉਸ ਗ੍ਰੰਥ ਦੀ, ਜਿਸ ਦੇ ਵਿੱਚ ਸੋਲਾਂ ਜਨਪਦਾਂ ਦਾ ਹੋਣ ਦਾ ਜਿਹੜਾ ਜ਼ਿਕਰ ਉਹ ਮਿਲਦਾ ਹੈ ਕਿ ਉਸ ਸਮੇਂ ਭਾਰਤ ਵਿੱਚ ਸੋਲਾਂ ਜਨਪਦ ਸੀਗੇ।
ਅਗਲੀ ਗੱਲ ਕਰਦੇ ਹਾਂ ਵੀ ਜੈਨ ਧਰਮ ਦਾ ਕਿਹੜਾ ਗ੍ਰੰਥ ਹੈ ਜਿਸ ਦੇ ਵਿੱਚ ਇਹਨਾਂ ਦਾ ਜ਼ਿਕਰ ਮਿਲਦਾ ਹੈ? ਤਾਂ ਜੈਨ ਧਰਮ ਦਾ ਜਿਹੜਾ ਭਗਵਤੀ ਸੂਤਰ ਹੈ, ਉਸ ਦੇ ਵਿੱਚ ਇਸ ਦਾ ਜਿਹੜਾ ਜ਼ਿਕਰ ਉਹ ਮਿਲਦਾ ਹੈ। ਅਗਲਾ ਗੱਲ ਹੈ, ਜਿਹੜਾ ਆਪਾਂ ਬੁੱਧ ਸਾਹਿਤ ਪੜ੍ਹਿਆ ਅੰਗੂਤਰ ਨਿਕਾਏ, ਉਹਦੇ ਅਨੁਸਾਰ ਰਾਜ ਕਿੰਨੇ ਪ੍ਰਕਾਰ ਦੇ ਸੀ? ਤਾਂ ਉਸ ਸਮੇਂ ਰਾਜ ਦੋ ਪ੍ਰਕਾਰ ਦੇ ਸੀ। ਰਾਜਤੰਤਰ, ਜਿਸ ਦਾ ਜਿਹੜਾ ਰਾਜ ਪ੍ਰਬੰਧ ਰਾਜਾ ਹੁੰਦਾ ਸੀ, ਉਸ ਦਾ ਬੱਚਾ ਅੱਗੇ ਰਾਜਾ ਬਣਦਾ ਸੀ। ਫਿਰ ਆ ਗਿਆ ਸੀ ਗਣਤੰਤਰ, ਜਿਹਦਾ ਮਤਲਬ ਰਾਜਾ ਜੋ ਲੋਕਾਂ ਦੁਆਰਾ ਆਪਣੇ ਵਿੱਚੋਂ ਚੰਗਾ ਆਦਮੀ ਚੁਣ ਕੇ ਉਸ ਨੂੰ ਰਾਜਾ ਬਣਾਇਆ ਜਾਂਦਾ ਸੀ, ਤਾਂ ਉਹ ਗਣਤੰਤਰ ਗਣਤੰਤਰ ਸੀ। ਤਾਂ ਦੋ ਪ੍ਰਕਾਰ ਦੇ ਜਿਹੜੇ ਰਾਜ ਸਨ। ਅਗਲਾ ਪ੍ਰਸ਼ਨ ਹੈ ਕਿ ਦੁਨੀਆ ਦਾ ਕਿਸ ਗਣਰਾਜ ਨੂੰ ਦੁਨੀਆ ਦਾ ਸਭ ਤੋਂ ਪਹਿਲਾ ਗਣਤੰਤਰ ਰਾਜ ਮੰਨਿਆ ਗਿਆ? ਤਾਂ ਦੁਨੀਆ ਦਾ ਸਭ ਤੋਂ ਪਹਿਲਾ ਗਣਤੰਤਰ ਰਾਜ ਸੀ ਲਿਸ਼ਵੀ ਸਾਮਰਾਜ, ਜੋ ਅੱਜਕੱਲ ਨੇਪਾਲ ਦੇ ਵਿੱਚ ਹੈ। ਤਾਂ ਮਹਾਤਮਾ ਬੁੱਧ ਦੇ ਮਾਤਾ ਜੀ ਵੀ ਲਿਸ਼ਵੀ ਸਾਮਰਾਜ ਦੇ ਵਿੱਚੋਂ ਹੀ ਸਨ, ਇਸ ਫੈਕਟ ਨੂੰ ਯਾਦ ਰੱਖਣਾ। ਤਾਂ ਇਹ ਦੁਨੀਆ ਦਾ ਸਭ ਤੋਂ ਪਹਿਲਾਂ ਜਿਹੜਾ ਗਣਰਾਜ ਹੈ, ਗਣਤੰਤਰ ਗਣਰਾਜ ਹੈ। ਅੱਗੇ ਹੈ, ਮਗਧ ਜਨਪਦ ਦਾ ਜ਼ਿਕਰ ਸਭ ਤੋਂ ਪਹਿਲਾਂ ਕਿਸ ਗ੍ਰੰਥ ਵਿੱਚ ਮਿਲਦਾ ਹੈ? ਤਾਂ ਅਥਰਵਵੇਦ ਵਿੱਚ ਮਗਧ ਦਾ ਜਿਹੜਾ ਪ੍ਰੋਪਰ ਜ਼ਿਕਰ ਆਉਂਦਾ ਹੈ। ਮਹਾਭਾਰਤ ਅਤੇ ਪੁਰਾਣਾਂ ਵਿੱਚ ਕਿਸ ਜਨਪਦ ਦੀ ਰੂਪਰੇਖਾ ਮਿਲਦੀ ਹੈ? ਤਾਂ ਇੰਪੋਰਟੈਂਟ ਕੁਐਸਚਨ ਹੈ ਕਿ ਮਗਧ ਦੀ ਰੂਪਰੇਖਾ ਮਿਲਦੀ ਹੈ ਕਿ ਜਿਹੜਾ ਮਗਧ ਹੈ ਉਸ ਸਮੇਂ ਬਹੁਤ ਸ਼ਕਤੀਸ਼ਾਲੀ ਹੋ ਗਿਆ ਸੀ। ਇਸ ਦੇ ਪਿੱਛੇ ਕਾਰਨ ਸੀ, ਇੱਕ ਤਾਂ ਇਹ ਇਹਦੇ ਕੋਲ ਜਿਹੜੀ ਜ਼ਮੀਨ ਸੀ ਉਹ ਬਹੁਤ ਉਪਜਾਊ ਸੀ, ਗੰਗਾ ਤੇ ਬ੍ਰਹਮਪੁੱਤਰ ਦਾ ਸੰਗਮ ਇੱਥੇ ਮਿਲਦਾ ਸੀ। ਇੱਥੇ ਇਹਨਾਂ ਨੂੰ ਝਾਰਖੰਡ ਦਾ ਇਲਾਕਾ ਆਉਣ ਕਰਕੇ ਜਿਹੜਾ ਲੋਹੇ ਦੀਆਂ ਖਾਣਾਂ ਮਿਲ ਗਈਆਂ ਸੀਗੀਆਂ, ਇਸ ਲਈ ਇਹਨਾਂ ਦੀ ਜਿਹੜੀ ਸੈਨਾ ਸੀ ਉਹ ਸਮੁੰਦਰੀ ਸੈਨਾ ਜ਼ਿਆਦਾ ਮਸ਼ਹੂਰ ਸੀ ਇਹਨਾਂ ਦੀ, ਹਾਥੀਆਂ ਦੀ ਵਰਤੋਂ ਕਰਦੇ ਸੀ ਜੰਗ ਦੌਰਾਨ। ਤਾਂ ਇਸ ਲਈ ਇਹ ਜਿਹੜਾ ਸਾਮਰਾਜ ਸੀਗਾ ਇਹ ਬਹੁਤ ਸ਼ਕਤੀਸ਼ਾਲੀ ਸੀ। ਤਾਂ ਜਿੰਨੇ ਵੀ ਮਹਾਨ ਰਾਜੇ ਹੋਏ ਨੇ, ਜਿਨ੍ਹਾਂ ਬਾਰੇ ਆਪਾਂ ਅੱਗੇ ਪੜਾਂਗੇ, ਉਹਨਾਂ ਸਾਰਿਆਂ ਨੇ ਸਭ ਤੋਂ ਪਹਿਲਾਂ ਮਗਧ ਤੇ ਆਪਣਾ ਜਿਹੜਾ ਸਾਮਰਾਜ ਬਣਾਇਆ। ਮਹਾਭਾਰਤ ਤੇ ਪੁਰਾਣਾ ਅਨੁਸਾਰ ਮਗਧ ਰਾਜ ਦੀ ਜਿਹੜੀ ਸਥਾਪਨਾ ਕਿਸ ਨੇ ਕੀਤੀ ਸੀ? ਤਾਂ ਜੇਕਰ ਆਪਾਂ ਗੱਲ ਕਰੀਏ ਤਾਂ ਬ੍ਰਿਹਦਰਥ ਸੀ, ਜਿਸ ਨੇ ਮਹਾਭਾਰਤ ਤੇ ਪੁਰਾਣਾਂ ਦੇ ਅਨੁਸਾਰ ਜਿਹੜਾ ਮਗਧ ਰਾਜ ਦੀ ਜਿਹੜੀ ਸਥਾਪਨਾ ਉਹ ਕੀਤੀ ਸੀ। ਅਗਲਾ ਪ੍ਰਸ਼ਨ ਹੈ ਕਿ ਮਗਧ ਰਾਜ ਦੀ ਜਿਹੜੀ ਪਹਿਲੀ ਰਾਜਧਾਨੀ ਸੀ, ਸਭ ਤੋਂ ਪਹਿਲੀ, ਉਹ ਵਸੁਮਤੀ ਜਾਂ ਗਿਰੀਵਿਰਾਜ ਸੀ, ਜਿਸ ਨੂੰ ਬ੍ਰਿਹਦਰਥ ਨੇ ਆਪਣੀ ਰਾਜਧਾਨੀ ਬਣਾਇਆ ਸੀ। ਅਗਲਾ ਗੱਲ ਹੈ, ਅਗਲਾ ਪ੍ਰਸ਼ਨ ਹੈ ਕਿ ਬ੍ਰਿਹਦਰਥ ਤੋਂ ਬਾਅਦ ਕੌਣ ਰਾਜਗੱਦੀ ਤੇ ਬੈਠਾ? ਤਾਂ ਬ੍ਰਿਹਦਰਥ ਦਾ ਪੁੱਤਰ ਸੀ ਜਰਾਸੰਧ। ਇਸ ਦਾ ਜਿਹੜਾ ਜ਼ਿਕਰ ਹੈ ਉਹ ਆਪਾਂ ਨੂੰ ਮਹਾਭਾਰਤ ਵਿੱਚ ਵੇਖਣ ਨੂੰ ਮਿਲਦਾ ਹੈ। ਤਾਂ ਮਹਾਭਾਰਤ ਵਿੱਚ ਭੀਮ ਦੇ ਹੱਥੋਂ ਇਹ ਜਿਹੜਾ ਜਰਾਸੰਘ ਆ ਉਹ ਮਾਰਿਆ ਜਾਂਦਾ ਹੈ। ਅਗਲੇ ਪ੍ਰਸ਼ਨ ਦੀ ਜੇ ਗੱਲ ਕਰਦੇ ਹਾਂ ਤਾਂ ਬ੍ਰਿਹਦਰਥ ਵੰਸ਼ ਪਿੱਛੋਂ ਕਿਹੜਾ ਵੰਸ਼ ਹੈ ਜਿਹੜਾ ਮਗਧ ਦੇ ਉੱਤੇ ਵਿਰਾਜਮਾਨ ਹੋਇਆ? ਤਾਂ ਹਰਿਯੰਕ ਵੰਸ਼ ਸੀਗਾ ਜੋ ਮਗਧ ਦੇ ਉੱਤੇ ਵਿਰਾਜਮਾਨ ਹੋਇਆ। ਹਰਿਯੰਕ ਦਾ ਵੰਸ਼ ਦਾ ਸੰਸਥਾਪਕ ਕੌਣ ਸੀ? ਤਾਂ ਬਿੰਬੀਸਾਰ ਸੀ ਜੋ ਹਰਿਯੰਕ ਵੰਸ਼ ਦਾ ਸੰਸਥਾਪਕ ਸੀ। ਤਾਂ ਬਿੰਬੀਸਾਰ ਦਾ ਜਿਹੜਾ ਬੁੱਧ ਅਤੇ ਜੈਨ ਧਰਮ ਦਾ ਸਮਕਾਲੀ ਹੋਣ ਕਰਕੇ ਦੋਨੋਂ ਧਰਮ ਗੁਰੂਆਂ ਨਾਲ ਇਸ ਦਾ ਜਿਹੜਾ ਆਉਣ ਜਾਣ ਸੀ, ਮਤਲਬ ਇਹ ਦੋਨਾਂ ਧਰਮਾਂ ਨੂੰ ਬਰਾਬਰ ਮੰਨਦਾ ਸੀ। ਤਸਵੀਰ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਿੰਬੀਸਾਰ ਖੁਦ ਮਹਾਤਮਾ ਬੁੱਧ ਦਾ ਜਿਹੜਾ ਸਵਾਗਤ ਆਪ ਕਰ ਰਿਹਾ।
ਤਾਂ ਬਿੰਬੀਸਾਰ ਕਿਸ ਮਹਾਤਮਾ ਦੇ ਸਮਕਾਲੀ ਸਨ? ਤਾਂ ਮਹਾਤਮਾ ਬੁੱਧ ਦੇ। ਅਗਲਾ ਪ੍ਰਸ਼ਨ ਹੈ, ਬਿੰਬੀਸਾਰ ਕਦੋਂ ਤੋਂ ਕਦੋਂ ਤੱਕ ਰਾਜਗੱਦੀ ਤੇ ਵਿਰਾਜਮਾਨ ਰਿਹਾ? ਪੰਜ ਸੌ ਚੁਤਾਲੀ ਈਸਵੀ ਪੂਰਬ ਤੋਂ ਲੈ ਕੇ ਚਾਰ ਸੌ ਬਾਰਾਂ ਈਸਵੀ ਪੂਰਬ ਤੱਕ ਗੱਦੀ ਤੇ ਰਿਹਾ। ਤਾਂ ਜੈਨ ਸਾਹਿਤ ਦੀ ਜੇ ਗੱਲ ਕਰੀਏ ਤਾਂ ਉਹਦੇ ਵਿੱਚ ਬਿੰਬੀਸਾਰ ਦਾ ਆਪਾਂ ਨੂੰ ਕੀ ਨਾਮ ਮਿਲਦਾ? ਤਾਂ ਉਹਦਾ ਨਾਮ ਮਿਲਦਾ ਹੈ ਸ਼੍ਰੇਣਿਕ। ਇਸ ਨੂੰ ਯਾਦ ਰੱਖਣਾ ਬਹੁਤ ਇੰਪੋਰਟੈਂਟ ਕੁਐਸਚਨ ਹੈ। ਅਗਲਾ ਪ੍ਰਸ਼ਨ ਹੈ ਕਿ ਬਿੰਬੀਸਾਰ ਦੇ ਪੁੱਤਰ ਦਾ ਨਾਮ ਕੀ ਸੀ? ਅਜਾਤ ਸ਼ਤਰੂ। ਤਾਂ ਇਸ ਤਸਵੀਰ ਵਿੱਚ ਅਜਾਤ ਸ਼ਤਰੂ ਅਤੇ ਉਹ ਆਪਣੀਆਂ ਰਾਣੀਆਂ ਦੇ ਨਾਲ ਦਿਖਾਇਆ ਗਿਆ ਹੈ। ਤਾਂ ਇਹ ਤਸਵੀਰ ਕਲਕੱਤਾ ਦੀਆਂ ਜਿਹੜੀਆਂ ਗੁਫਾਵਾਂ ਨੇ, ਉਹਨਾਂ ਦੇ ਵਿੱਚ ਇਸ ਦੀ ਜੋ ਤਸਵੀਰ ਬਣੀ ਹੋਈ ਹੈ। ਬਿੰਬੀਸਾਰ ਸਮੇਂ ਮਗਧ ਦੀ ਰਾਜਧਾਨੀ ਕਿਹੜੀ ਸੀ? ਤਾਂ ਰਾਜਗੀਰ ਸੀ। ਨਕਸ਼ੇ ਵਿੱਚ ਤੁਸੀਂ ਦੇਖ ਸਕਦੇ ਹੋ ਰਾਜਗੀਰ ਬਿਹਾਰ ਦੇ ਇਲਾਕੇ ਦੇ ਵਿੱਚ। ਤਾਂ ਉਸ ਸਮੇਂ ਇਸ ਦਾ ਨਾਂ ਸੀ ਗਿਰਵੀ ਰਾਜ। ਅਗਲਾ ਹੈ, ਅਜਾਤ ਸ਼ਤਰੂ ਕਦੋਂ ਮਗਧ ਦੀ ਜਿਹੜੀ ਰਾਜਗੱਦੀ ਤੇ ਵਿਰਾਜਮਾਨ ਹੋਇਆ? ਤਾਂ ਜਿਹੜਾ ਬਿੰਬੀ ਅਜਾਤ ਸ਼ਤਰੂ ਸੀ, ਇਹ ਚਾਰ ਸੌ ਬਾਨਵੇਂ ਈਸਵੀ ਪੂਰਬ ਵਿੱਚ ਆਪਣੀ ਗੱਦੀ ਤੇ ਬੈਠਾ। ਪਹਿਲਾਂ ਇਹਨੇ ਆਪਣੇ ਪਿਤਾ ਨੂੰ ਕੈਦੀ ਕਰਿਆ, ਬਾਅਦ ਵਿੱਚ ਉਸ ਦੀ ਹੱਤਿਆ ਕਰ ਦਿੱਤੀ, ਤਾਂ ਫਿਰ ਇਹ ਚਾਰ ਸੌ ਬਾਨਵੇਂ ਵਿੱਚ ਰਾਜਗੱਦੀ ਤੇ ਵਿਰਾਜਮਾਨ ਹੋ ਗਿਆ। ਅਜਾਤ ਸ਼ਤਰੂ ਨੂੰ ਹੋਰ ਕਿਹੜੇ ਨਾਂ ਨਾਲ ਜਾਣਿਆ ਜਾਂਦਾ ਹੈ? ਤਾਂ ਇਸਨੇ ਆਪਣੇ ਪਿਤਾ ਨੂੰ ਮਾਰਿਆ ਸੀ, ਇਸ ਕਰਕੇ ਇਸ ਨੂੰ ਪਿੱਤਰ ਹੰਤਾ, ਇਹ ਵੀ ਬਹੁਤ ਮਸ਼ਹੂਰ ਹੈ ਕਿ ਅਜਾਤ ਸ਼ਤਰੂ ਦਾ ਦੂਸਰਾ ਨਾਮ ਕੀ ਹੈ? ਇਸ ਦਾ ਦੂਸਰਾ ਨਾਮ ਪਿੱਤਰ ਹੰਤਾ ਹੈ। ਅਜਾਤ ਸ਼ਤਰੂ ਕਿਸ ਧਰਮ ਨੂੰ ਮੰਨਦਾ ਸੀ? ਤਾਂ ਇਹ ਵੀ ਆਪਣੇ ਪਿਤਾ ਵਾਂਗ ਬੁੱਧ ਅਤੇ ਜੈਨ ਧਰਮ ਦੋਵਾਂ ਨੂੰ ਹੀ ਮੰਨਦਾ ਸੀ। ਤਾਂ ਕਈ ਵਾਰ ਇਸ ਨੂੰ ਬੁੱਧ ਅਤੇ ਜੈਨ ਧਰਮ ਦੇ ਗੁਰੂ ਸੀ ਜਾਂ ਜੋ ਮਹਾਵੀਰ ਅਤੇ ਮਹਾਤਮਾ ਬੁੱਧ ਜੀ, ਉਹਨਾਂ ਕੋਲੇ ਇਹ ਮਿਲਣ ਜਾਂਦਾ ਸੀ। ਅਗਲਾ ਪ੍ਰਸ਼ਨ ਹੈ ਕਿ ਅਜਾਤ ਸ਼ਤਰੂ ਨੇ ਬੁੱਧ ਧਰਮ ਦੀ ਕਿਹੜੀ ਸਭਾ ਕਰਵਾਈ ਸੀ? ਤਾਂ ਇਹਨੇ ਪਹਿਲੀ ਬੁੱਧ ਸਭਾ ਕਰਵਾਈ ਸੀ ਜੋ ਚਾਰ ਸੌ ਤਰਾਸੀ ਬੀਸੀ ਈਸਵੀ ਪੂਰਵ ਵਿੱਚ ਹੋਈ ਸੀਗੀ, ਤਾਂ ਰਾਜਗ੍ਰਹਿ ਦੇ ਵਿੱਚ ਹੋਈ ਸੀ। ਤੇ ਇਸ ਦੀ ਪ੍ਰਧਾਨਗੀ ਸੀ ਜਿਹੜੀ, ਸੌਰੀ, ਇਸ ਦੀ ਜਿਹੜੀ ਕਹਿ ਲਓ ਦੇਖ ਰੇਖ ਸੀਗੀ, ਉਹ ਅਜਾਤ ਸ਼ਤਰੂ ਨੇ ਕੀਤੀ ਸੀ। ਤਾਂ ਅਜਾਤ ਸ਼ਤਰੂ ਦੇ ਪੁੱਤਰ ਦਾ ਨਾਮ ਕੀ ਸੀ? ਅਜਾਤ ਸ਼ਤਰੂ ਦੇ ਪੁੱਤਰ ਦਾ ਨਾਮ ਉਦਯਨ ਸੀ। ਹਿਸਟਰੀ ਦੇ ਵਿੱਚ ਆਪ ਨੂੰ ਆਹੀ ਤਸਵੀਰ ਹੈ ਜਿਹੜੀ ਅਸਲੀ ਉਦਯਨ ਦੀ ਮਿਲਦੀ ਹੈ। ਤਾਂ ਇਸਨੇ ਵੀ ਆਪਣੇ ਪਿਤਾ ਵਾਂਗ, ਇਸ ਦੇ ਪਿਤਾ ਨੇ, ਅਜਾਤ ਸ਼ਤਰੂ ਨੇ ਆਪਣੇ ਪਿਤਾ ਬਿੰਬੀਸਾਰ ਨੂੰ ਕਤਲ ਕੀਤਾ ਸੀ, ਤੇ ਉਦਯਨ ਨੇ ਵੀ ਆਪਣੇ ਪਿਤਾ ਅਜਾਤ ਸ਼ਤਰੂ ਨੂੰ ਮੌਤ ਦੇ ਘਾਟ ਉਤਾਰਤਾ ਤੇ ਬਾਅਦ ਵਿੱਚ ਆਪ ਰਾਜਗੱਦੀ ਤੇ ਬੈਠ ਗਏ। ਉਦਯਨ ਰਾਜਗੱਦੀ ਉੱਤੇ ਬਿਰਾਜਮਾਨ ਕਦੋਂ ਹੋਇਆ? ਚਾਰ ਸੌ ਸੱਠ ਈਸਵੀ ਪੂਰਬ ਤੋਂ ਲੈ ਕੇ ਚਾਰ ਸੌ ਚੁਤਾਲੀ ਈਸਵੀ ਪੂਰਬ ਤੱਕ। ਤਾਂ ਇਹ ਜਿਹੜਾ ਇਸ ਵੰਸ਼ ਦਾ ਜਿਹੜਾ ਆਖਰੀ ਰਾਜਾ ਸੀ। ਇਸ ਤੋਂ ਬਾਅਦ ਸੀ ਸ਼ਿਸ਼ੂਨਾਗ ਵੰਸ਼। ਤਾਂ ਹੁਣ ਸ਼ਿਸ਼ੂਨਾਗ ਵੰਸ਼ ਦੀ ਸਥਾਪਨਾ ਕਿਵੇਂ ਹੁੰਦੀ ਹੈ? ਤਾਂ ਦੇਖੋ, ਜਿਹੜਾ ਆਪਣਾ ਲਾਸਟ ਵਾਲਾ ਰਾਜਾ ਉਦਯਨ ਸੀ, ਉਸਨੇ ਆਪਣੇ ਪਿਤਾ ਨੂੰ ਮਾਰਿਆ ਸੀ। ਤਾਂ ਉਦੋਂ ਲੋਕਾਂ ਨੇ ਇਹ ਸੋਚਿਆ ਕਿ ਇਹ ਸਾਰੇ ਆਪਣੇ ਪਿਤਾ ਦਾ ਕਤਲ ਕਰਦੇ ਨੇ, ਇਸ ਕਰਕੇ ਉਹਨਾਂ ਨੇ ਆਪਣੀ ਸਭਾ ਬੁਲਾ ਕੇ ਤਾਂ ਆਪਣੇ ਵਿੱਚੋਂ ਜਿਹੜਾ ਸ਼ਿਸ਼ੂਨਾਗ ਸੀ, ਜੋ ਕਿ ਉਸ ਸਮੇਂ ਬਹੁਤ ਸਿਆਣਾ ਰਾਜਾ ਮੰਨਿਆ ਜਾਂਦਾ ਸੀ, ਸਿਆਣਾ ਇਨਸਾਨ ਮੰਨਿਆ ਜਾਂਦਾ ਸੀ, ਉਸ ਨੂੰ ਮਗਧ ਦੇ ਜਿਹੜੇ ਰਾਜ ਦੇ ਉੱਤੇ ਬਿਰਾਜਮਾਨ ਕਰਵਾ ਦਿੱਤਾ ਸੀ। ਤਾਂ ਸ਼ਿਸ਼ੂਨਾਗ ਵੰਸ਼ ਦੀ ਸਥਾਪਨਾ ਕਿਸਨੇ ਕੀਤੀ ਹੈ? ਪਹਿਲਾ ਕੁਐਸਚਨ ਹੈ। ਤਾਂ ਸ਼ਿਸ਼ੂਨਾਗ ਨੇ, ਇਸ ਦੇ ਨਾਂ ਤੋਂ ਹੀ ਕਲੀਅਰ ਹੈ। ਤਾਂ ਇਸ ਸਮੇਂ ਮਗਧ ਸਾਮਰਾਜ ਦੀ ਰਾਜਧਾਨੀ ਕਿਹੜੀ ਸੀ? ਤਾਂ ਇਹ ਵਿਸ਼ਾਲੀ ਸੀ, ਬਿਹਾਰ ਦੇ ਵਿੱਚ, ਮੈਪ 'ਤੇ ਤੁਸੀਂ ਦੇਖ ਸਕਦੇ ਹੋ।
ਇਸ ਵੰਸ਼ ਦਾ ਸਭ ਤੋਂ ਪ੍ਰਸਿੱਧ ਰਾਜਾ ਕੌਣ ਸੀ? ਇਸ ਵੰਸ਼ ਦਾ ਸਭ ਤੋਂ ਪ੍ਰਸਿੱਧ ਰਾਜਾ ਸੀ ਕਾਲਸ਼ੋਕਾ। ਉਸ ਦਾ ਦੂਜਾ ਨਾਮ, ਉਸ ਨੂੰ ਕਿਹੜੇ ਨਾਮ ਨਾਲ ਵੀ ਜਾਣਿਆ ਜਾਂਦਾ? ਕਾਕਾਵਰਨ, ਕਾਕਵਰਨ ਨੂੰ ਕਹਿ ਸਕਦੇ ਹਾਂ। ਤਾਂ ਇਸ ਸਮੇਂ ਜਿਹੜੀ ਰਾਜਧਾਨੀ ਆ ਉਹ ਪਾਟਲੀਪੁੱਤਰ ਹੋ ਗਈ ਸੀ। ਅਗਲਾ ਪ੍ਰਸ਼ਨ ਹੈ ਕਿ ਕਾਲਸ਼ੋਕਾ ਦਾ ਬੁੱਧ ਧਰਮ ਵਿੱਚ ਕੀ ਯੋਗਦਾਨ ਹੈ? ਇਹਨੇ ਦੂਜੀ ਜਿਹੜੀ ਬੁੱਧ ਸਭਾ ਦਾ ਆਯੋਜਨ ਕਰਵਾਇਆ ਸੀ ਤਿੰਨ ਸੌ ਤਿਰਾਸੀ ਈਸਵੀ ਪੂਰਬ ਵਿਸ਼ਾਲੀ ਵਿਖੇ। ਅਗਲਾ ਨੰਦ ਵੰਸ਼। ਤਾਂ ਨੰਦ ਵੰਸ਼ ਜਿਹੜਾ ਆਖਰੀ ਵੰਸ਼ ਹੁੰਦਾ ਹੈ, ਇਸ ਦੇ ਉੱਤੇ ਇਸ ਤੋਂ ਬਾਅਦ ਮੌਰਿਆ ਸਾਮਰਾਜ ਦੀ ਜਿਹੜੀ ਸਥਾਪਨਾ ਹੋਵੇਗੀ ਉਹਦੇ ਬਾਰੇ ਪੜਾਂਗੇ। ਤਾਂ ਨੰਦ ਵੰਸ਼ ਦੀ ਸਥਾਪਨਾ ਕਿਸ ਨੇ ਕੀਤੀ ਸੀ? ਤਾਂ ਮਹਾ ਪਦਮਾਨੰਦ ਜੀ ਸੀ ਜਨ ਸਨ ਜੋ, ਉਹਨਾਂ ਨੇ ਨੰਦ ਵੰਸ਼ ਦੀ ਜਿਹੜੀ ਸਥਾਪਨਾ ਕੀਤੀ ਸੀ। ਇਹ ਜਿਹੜਾ ਨੰਦ ਵੰਸ਼ ਸੀ ਤਿੰਨ ਸੌ ਚੁਤਾਲੀ ਈਸਵੀ ਪੂਰਬ ਤੋਂ ਲੈ ਕੇ ਤਿੰਨ ਸੌ ਬਾਈ ਈਸਵੀ ਪੂਰਬ ਤੱਕ ਹੀ ਜਿਹੜਾ ਗੱਦੀ ਤੇ ਵਿਰਾਜਮਾਨ ਰਿਹਾ। ਹੁਣ ਜੋ ਮਹਾਪਦਮਾਨੰਦ ਸੀਗਾ ਇਹ ਬਹੁਤ ਹੀ ਸ਼ਕਤੀਸ਼ਾਲੀ ਰਾਜਾ ਸੀ। ਤਾਂ ਇਹਨੇ ਨਾਲ ਦੇ ਇਲਾਕਿਆਂ ਦੇ ਉੱਤੇ ਕਬਜ਼ਾ ਕਰ ਲਿਆ ਸੀ। ਤੁਸੀਂ ਨਕਸ਼ੇ 'ਚ ਦੇਖ ਸਕਦੇ ਹੋ ਕਿ ਇਸਨੇ ਮਗਧ ਸਾਮਰਾਜ ਨੂੰ ਕਿੰਨਾ ਵਿਸ਼ਾਲ ਕਰ ਦਿੱਤਾ ਸੀ। ਤਾਂ ਇਸ ਕਰਕੇ ਇਸਨੇ ਏਕਰਾਟ ਨਾਂ ਦੀ ਉਪਾਧੀ ਧਾਰਨ ਕੀਤੀ ਸੀ। ਏਕਰਾਟ ਮਤਲਬ ਇੱਕਮਾਤਰ ਸ੍ਰੇਸ਼ਟ ਰਾਜਾ। ਇਸ ਤੋਂ ਬਾਅਦ ਮਹਾ ਪਦਮਾਨੰਦ ਨੇ ਕਿਸ ਨੂੰ ਜਿੱਤਿਆ ਸੀ? ਤਾਂ ਕਲਿੰਗ ਨੂੰ ਸਭ ਤੋਂ ਪਹਿਲਾਂ ਮਹਾਪਦਮਾਨੰਦ ਨੇ ਜਿੱਤ ਲਿਆ ਸੀ। ਇੱਥੇ ਉਸਨੇ ਇੱਕ ਨਹਿਰ ਵੀ ਬਣਵਾਈ ਸੀ, ਜਿਸ ਦਾ ਜਿਹੜਾ ਜ਼ਿਕਰ ਆ ਉਹ ਖਾਰਵੇਲਾ ਦੀਆਂ ਜਿਹੜੀਆਂ ਗੁਫਾਵਾਂ ਨੇ ਉੱਥੋਂ ਦਾ, ਉੱਥੇ ਜਿਹੜਾ ਇਨਸਕ੍ਰਿਪਸ਼ਨਸ ਨੇ ਉੱਥੇ ਇਸ ਦਾ ਜ਼ਿਕਰ ਮਿਲਦਾ ਕਿ ਮਹਾਪਦਮਾਨੰਦ ਨੇ ਕਲਿੰਗਾਂ ਨੂੰ ਜਿੱਤ ਕੇ ਆਪਣੇ ਕਬਜ਼ੇ ਵਿੱਚ ਲੈ ਲਿਆ ਸੀਗਾ। ਤਾਂ ਅਗਲਾ ਹੈ ਵਿਆਕਰਨ ਦੇ ਮਾਹਿਰ ਰਿਸ਼ੀ ਪਾਣਿਨੀ, ਉਹ ਕਿਸ ਦੇ ਦੋਸਤ ਸੀ? ਇਹ ਵੀ ਇੰਪੋਰਟੈਂਟ ਕੁਐਸਚਨ ਹੈ ਮਹਾਪਦਮਾਨੰਦ ਦੇ। ਅਗਲਾ ਪ੍ਰਸ਼ਨ ਹੈ ਕਿ ਮਹਾਪਦਮਾਨੰਦ ਤੋਂ ਬਾਅਦ ਕਿਹੜਾ ਰਾਜਾ ਜਿਹੜਾ ਮਗਧ ਸਾਮਰਾਜ ਦੀ ਗੱਦੀ ਉੱਤੇ ਬਿਰਾਜਮਾਨ ਹੋਇਆ? ਤਾਂ ਇਹ ਧਨਾਨੰਦ ਸੀ। ਇਹ ਬਹੁਤ ਹੀ ਘਮੰਡੀ ਰਾਜਾ ਸੀ। ਇਸ ਦੇ ਕਰਕੇ ਹੀ ਜਿਹੜਾ ਨੰਦ ਵੰਸ਼ ਆ ਉਸ ਦੀ ਜਿਹੜੀ ਕਹਿ ਲਓ ਆਪਾਂ ਕਹਿ ਸਕਦੇ ਹਾਂ ਉਸ ਦਾ ਪਤਨ ਹੋ ਗਿਆ। ਇਹ ਬਹੁਤ ਘਮੰਡੀ ਰਾਜਾ ਸੀ। ਇਸ ਨੇ ਆਪਣੇ ਸਾਮਰਾਜ ਦੀਆਂ ਜਿਹੜੀਆਂ ਇੰਨੀਆਂ ਨੀਆਂ ਆਪਣਾ ਐਡਾ ਸਾਮਰਾਜ ਬਣ ਗਿਆ ਸੀ ਉਸ ਨੂੰ ਸੰਭਾਲਣ ਦੇ ਲਈ ਕੋਈ ਖਾਸ ਯਤਨ ਨਹੀਂ ਕੀਤੇ। ਇੱਕ ਪਾਸੇ ਸਿਕੰਦਰ ਮਕਦੂਨੀਆ ਦਾ ਜੋ ਰਾਜਾ ਸੀਗਾ ਉਸਨੇ ਹਮਲਾ ਕੀਤਾ ਹੋਇਆ ਸੀ ਭਾਰਤ ਤੇ, ਤੇ ਦੂਸਰੇ ਪਾਸੇ ਇਸ ਦੇ ਜਿਹੜੇ ਅੰਦਰੂਨੀ ਬਗਾਵਤਾਂ ਇਸ ਦੇ ਸਮੇਂ ਸ਼ੁਰੂ ਹੋ ਚੁੱਕੀਆਂ ਸੀ। ਧਨਾਨੰਦ ਕਿਸ ਯੂਨਾਨੀ ਸ਼ਾਸਕ ਦਾ ਸਮਕਾਲੀ ਸੀ? ਸਿਕੰਦਰ ਮਹਾਨ ਦਾ। ਤਾਂ ਗ੍ਰੀਕ ਸਾਹਿਤ ਵਿੱਚ ਧਨਾਨੰਦ ਦਾ ਨਾਮ ਕੀ ਮਿਲਦਾ ਹੈ? ਅਗਰਮੀਜ਼। ਇਸ ਨੂੰ ਯਾਦ ਰੱਖਣਾ ਇੰਪੋਰਟੈਂਟ ਕੁਐਸਚਨ ਹੈ। ਤਾਂ ਇਸ ਦੇ ਨਾਲ ਇੱਕ ਕਿੱਸਾ ਜੁੜਿਆ ਹੋਇਆ ਹੈ ਕੌਟਲਿਆ ਜੀ ਦਾ। ਉਹਨਾਂ ਨੇ ਕਿਹਾ ਜਾਂਦਾ ਕਿ ਉਹ ਕੌਟਲਿਆ ਜੀ ਅਰਥ ਸ਼ਾਸਤਰ ਨਾਂ ਦੀ ਕਿਤਾਬ ਲਿਖ ਕੇ ਇਸ ਰਾਜੇ ਕੋਲੇ ਆਏ ਸੀ। ਤਾਂ ਜਦੋਂ ਉਸਨੇ ਇਹਨਾਂ ਨੂੰ ਦੱਸਿਆ ਕਿ ਕਿਸ ਤਰੀਕੇ ਨਾਲ ਰਾਜ ਪ੍ਰਬੰਧ ਚਲਾਉਣਾ ਚਾਹੀਦਾ, ਤਾਂ ਇਸਨੇ ਉਸ ਦੀ ਬੇਇੱਜ਼ਤੀ ਕੀਤੀ ਅਤੇ ਉਹਨਾਂ ਨੇ ਆਪਣੀ ਚੋਟੀ ਖੋਲ੍ਹ ਲਈ ਤੇ ਕਿਹਾ, ਜਿਸ ਦਿਨ ਮੈਂ ਨੰਦ ਵੰਸ਼ ਦੀ ਖਾਤਮਾ ਕਰ ਦਾਂਗਾ ਉਸ ਦਿਨ ਮੈਂ ਆਪਣੇ ਜਿਹੜੇ ਵਾਲ ਉਹ ਬੰਨਾਂਗਾ। ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਵੇਂ ਮੌਰਿਆ ਸਾਮਰਾਜ ਦੇ ਵਿੱਚ ਚੰਦਰਗੁਪਤ ਮੌਰਿਆ ਨੂੰ ਲੱਭਿਆ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਤੇ ਚੰਦਰਗੁਪਤ ਮੌਰਿਆ ਤੋਂ ਜਿਹੜਾ ਆਪਣਾ ਧਨਾਨੰਦ ਸੀ ਉਸ ਦਾ ਕਤਲ ਕਰਵਾ ਕੇ ਨੰਦ ਵੰਸ਼ ਨੂੰ ਸਮਾਪਤ ਕਰਤਾ ਅਤੇ ਮੌਰਿਆ ਸਾਮਰਾਜ ਦੀ ਜਿਹੜੀ ਸਥਾਪਨਾ ਕੀਤੀ ਤੇ ਆਪਣੀ ਬੇਇੱਜ਼ਤੀ ਦਾ ਬਦਲਾ ਵੀ ਲਿਆ। ਤਾਂ ਇਹ ਕੁਝ ਪੈਂਤੀ ਕੁਐਸਚਨ ਸੀਗੇ ਆਪਣੇ ਮਗਧ ਸਾਮਰਾਜ ਨੂੰ ਲੈ ਕੇ। ਬਹੁਤ ਇੰਪੋਰਟੈਂਟ ਕੁਐਸਚਨ ਨੇ, ਇਹ ਅਕਸਰ ਪੁੱਛੇ ਜਾਂਦੇ ਨੇ, ਕਿਸ ਸਮੇਂ ਕਿਹੜੀ ਰਾਜਧਾਨੀ ਸੀ, ਕਿਹੜਾ ਵੰਸ਼ ਕਿੰਨਾ ਚਿਰ ਚੱਲਿਆ, ਕਿਹੜਾ ਮਹਾਨ ਰਾਜਾ ਸੀ ਤੇ ਉਸਨੇ ਕੀ ਮਹਾਨ ਕੰਮ ਕੀਤੇ। Thank you. Video ਚੰਗੀ ਲੱਗੇ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਣੇ ਦੋਸਤਾਂ ਮਿੱਤਰਾਂ ਨਾਲ ਜਰੂਰ ਸਾਂਝਾ ਕਰਿਓ। ਧੰਨਵਾਦ।